ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਸੁਲਤਾਨਵਿੰਡ ਰੋਡ ਤੋਂ ਫਰੈਂਡ ਪਿਜਨ ਕਲੱਬ ਤੋਂ ਸ਼ੀਲਡ ਉਡਾਈ ਗਈ ਸੀ, ਠੀਕ ਹੈ ਜੀ। ਜਿੱਦਾਂ ਕਿ 33 ਛੱਤਾਂ ਸੀ ਉਹਦੇ ਵਿੱਚ, ਅੱਪੂ ਵੀਰ ਜੀ ਹੋਣਾਂ ਨੇ ਸਾਰੇ ਵੀਰਾਂ ਨੇ ਰਲ ਕੇ ਸ਼ੀਲਡ ਲਵਾਈ ਸੀ, ਠੀਕ ਹੈ ਜੀ। ਤੇ ਅੱਜ ਇਨਾਮ ਵੰਡ ਸਮਾਗਮ ਜੀ, ਤੇ ਇਨਾਮ ਵੰਡ ਸਮਾਗਮ 'ਚ ਸਾਰੇ ਵੀਰ ਇਕੱਤਰ ਹੋਏ ਨੇ ਤੇ ਸਾਰੇ ਵੀਰਾਂ ਨਾਲ ਮਿਲਾਵਾਂਗੇ ਤੇ ਫਸਟ, ਸੈਕਿੰਡ, ਥਰਡ ਜਿਨ੍ਹਾਂ ਜਿਨ੍ਹਾਂ ਦੇ ਇਨਾਮ ਆਏ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਜਿਨ੍ਹਾਂ ਦਾ ਹਿੱਟ ਕਬੂਤਰ ਆਇਆ ਤੇ ਬੱਚੇ ਦਾ ਨਾਮ ਆਇਆ ਵਾ, ਉਹ ਸਾਰੇ ਵੀਰਾਂ ਨਾਲ ਮਿਲਾਵਾਂਗੇ, ਠੀਕ ਹੈ ਜੀ। ਆਹ ਸਾਰੇ ਵੀਰ ਛੱਤ ਤੇ ਇਕੱਠੇ ਹੋਏ ਜੇ ਤੇ ਆਓ ਮਿਲਾਨੇ ਆਂ ਸਾਰਿਆਂ ਨਾਲ ਤੇ ਉਸਤਾਦ ਸਾਹਿਬ ਜੀ ਹੋਣਾਂ ਨਾਲ ਕਰਾਨੇ ਆਂ ਗੱਲਾਂ ਬਾਤਾਂ। ਤੇ ਪਹਿਲੇ ਅੱਪੂ ਵੀਰ ਨਾਲ ਕਰਦੇ ਆਂ ਗੱਲਬਾਤ ਤੇ ਨਾਲ ਆਪਣੇ ਵਿੱਕੀ ਵੀਰ ਜੀ।
ਅਮਨ ਆਇਆ ਇੱਧਰ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਹੋਰ ਅੱਪੂ ਵੀਰ ਜੀ, ਠੀਕ ਠਾਕ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਵਿੱਕੀ ਵੀਰ ਜੀ। ਉਹ ਪਿੱਛੇ ਆਪਣਾ ਹੈਪੀ ਵੀਰ, ਸਤਿ ਸ਼੍ਰੀ ਅਕਾਲ ਹੈਪੀ ਵੀਰ ਜੀ। ਤੇ ਅੱਪੂ ਵੀਰ ਜੀ, ਕਰਾਓ ਸਾਰਿਆਂ ਨਾਲ ਮੁਲਾਕਾਤ।
ਰਾਜੂ ਉਸਤਾਦ ਜੀ ਪਾਪੜ ਵਾਲੇ।
ਠੀਕ ਹੈ ਜੀ।
ਸਿੰਮੂ ਵੀਰ ਆਪਣੇ, ਬਿੱਲਾ ਵੀਰ ਆਸਟ੍ਰੇਲੀਆ ਵਾਲੇ, ਉਹਨਾਂ ਦੇ।
ਸਿੰਮੂ ਵੀਰ ਖਲੀਫਾ, ਠੀਕ ਹੈ ਜੀ।
ਬਿੱਲਾ ਵੀਰ ਆਸਟ੍ਰੇਲੀਆ
ਬਿੱਲੇ ਵੀਰ ਆਸਟ੍ਰੇਲੀਆ ਵਾਲੇ, ਠੀਕ ਹੈ ਜੀ। ਉਹਨਾਂ ਦੇ ਛੋਟੇ ਬ੍ਰਦਰ ਖਲੀਫਾ ਸਾਹਿਬ।
ਹਾਂਜੀ।
ਠੀਕ ਹੈ ਜੀ।
ਰੋਕੀ ਉਸਤਾਦ ਜੀ ਚੁੰਨੀਆਂ ਵਾਲੇ।
ਠੀਕ ਹੈ ਜੀ।
ਬਾਬਾ ਜੀ ਫਰੂਟ ਵਾਲੇ, ਸ਼ਹੀਦਾਂ ਸਾਹਿਬ ਮੰਡੀ ਵਾਲੇ।
ਉਸਤਾਦ ਬਾਬਾ ਜੀ।
ਹਾਂਜੀ, ਵੱਡੇ ਆਪਣੇ ਮਾਨਯੋਗ ਉਸਤਾਦ ਹੈਗੇ ਜੀ।
ਹਾਂਜੀ, ਉਸਤਾਦ ਜੀ ਜ਼ਰੂਰ ਲਾਇਆ ਕਰੋ ਵੱਡੇ ਭਾਜੀ।
ਮਾਨਯੋਗ ਲਾਟੀ ਉਸਤਾਦ ਜੀ ਕੜਿਆਂ ਵਾਲੇ।
ਠੀਕ ਹੈ ਜੀ।
ਮਾਨਯੋਗ ਆਪਣੇ ਸੰਜੂ ਉਸਤਾਦ ਜੀ।
ਹਾਂਜੀ।
ਸ਼ਨੀ ਮੰਦਰ ਵਾਲੇ।
ਠੀਕ ਹੈ ਜੀ।
ਬਬਲੂ ਭਾਈ ਮਾਨਯੋਗ ਉਸਤਾਦ ਸਾਹਿਬਾਨ ਸੋਫਟੀ ਵਾਲੇ।
ਠੀਕ ਹੈ ਭਾਜੀ।
ਇਹ ਆਪਣੇ ਵੱਡੇ ਭਰਾ ਵਿੱਕੀ ਭਾਈ, ਉਹਨਾਂ ਦਾ ਮੁੰਡਾ ਜੀ ਵੱਡਾ।
ਠੀਕ ਹੈ।
ਉਹਨਾਂ ਦੀ ਯਾਦ 'ਚ ਆਪਾਂ ਇੱਕ ਸ਼ੀਲਡ ਲਾਂਚ ਕਰਾਂਗੇ ਜੀ।
ਠੀਕ ਹੈ ਜੀ।
ਬਾਕੀ ਆ ਉਹਨਾਂ ਦਾ ਮੁੰਡਾ, ਉਹਨਾਂ ਦੇ ਆਪਣੇ ਭਰਾ ਹੀ ਮਾਨਯੋਗ ਹੋਏ ਸੰਸਾਰੀ।
ਸੰਸਾਰੀ ਯਾਤਰਾ ਪੂਰੀ ਕਰਦੇ ਹੋਏ ਮਹਾਰਾਜ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਗਜਿੰਦਰ ਕੁਮਾਰ ਵਿੱਕੀ ਕਬੂਤਰਾਂ ਵਾਲੇ, ਸ਼ਹੀਦ ਊਧਮ ਸਿੰਘ ਨਗਰ ਤੋਂ, ਜਿਹੜੇ ਜੀ ਹੁਣ ਪਿੱਛੇ ਜਿਹੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੀ ਯਾਦ ਵਿੱਚ ਇਹ ਸ਼ੀਲਡ ਲਾਣਾ ਚਾਹੁੰਦੇ ਸਾਰੇ ਜਣੇ ਭਰਾ, ਤੇ ਬਸ ਇਹੋ ਹੀ ਹੈ ਜੀ।
ਬਾਕੀ ਪਾਰਟੀ ਇਹਨਾਂ ਦੀ ਡਿਸਕੋ ਉਸਤਾਦ ਜੀ ਗੋਲੇ ਵਾਲੇ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਇਹ ਸਾਰੇ ਵੀਰ, ਇਹ ਆਪਣਾ ਜੱਜ ਵੀਰ ਇੱਧਰ, ਇੱਧਰ ਕੁੱਕੂ ਵੀਰ ਸੁਲਤਾਨਵਿੰਡ ਤੋਂ, ਇੱਧਰ ਵੀਰ ਜੀ ਹੋਣੀ, ਠੀਕ ਹੈ ਜੀ। ਇਹ ਸਾਰੇ ਵੀਰ ਆਪਣੇ ਇਕੱਤਰ ਹੋਏ ਨੇ। ਇੱਧਰ ਨੰਨੂ ਵੀਰ ਪਟਵਾਰੀ ਸਾਹਿਬ, ਠੀਕ ਹੈ ਜੀ, ਕੁਲਦੀਪ ਵੀਰ, ਆਹ ਜਪਨ ਹੋਣੀ ਆਪਣੇ ਵੀਰ, ਗੋਪੀ ਵੀਰ, ਠੀਕ ਹੈ ਜੀ।
ਗੋਲਡੀ ਭਾਜੀ।
ਆਹ ਗੋਲਡੀ ਵੀਰ ਜੀ, ਇਹ ਮੰਨੂ ਵੀਰ ਜੀ, ਹੈਪੀ ਵੀਰ ਜੀ, ਇਹ ਟੋਨੀ ਬਾਬਾ ਜੀ, ਠੀਕ ਹੈ ਜੀ। ਇਹ ਸਾਰੇ ਵੀਰ ਇਕੱਤਰ ਹੋਏ ਨੇ, ਠੀਕ ਹੈ। ਇੱਧਰ ਅਜੇ ਵੀਰ ਹੋਣੀ।
ਇੱਧਰ ਆਇਓ ਭਾਈ।
ਠੀਕ ਹੈ ਜੀ, ਇਹ ਸਾਰੇ ਵੀਰ ਆਪਣੇ ਕੋਲ ਪਹੁੰਚੇ ਨੇ, ਠੀਕ ਹੈ ਜੀ।
ਤੇ ਆਓ ਕਰਦੇ ਆਂ ਸ਼ੀਲਡ ਅਨਾਉਂਸ। ਤੇ ਹਾਂਜੀ, ਹਾਂਜੀ ਅੱਪੂ ਵੀਰ ਜੀ, ਜਿੱਦਾਂ ਕਿ ਤੀਸਰਾ ਇਨਾਮ ਆਇਆ ਜੀ ਆਪਣੀ ਸ਼ੀਲਡ ਦੇ ਵਿੱਚ, ਠੀਕ ਹੈ ਜੀ। ਤੇ ਜੋ ਕਿ ਆਪਾਂ ਸ਼ੀਲਡਾਂ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸ਼ੀਲਡਾਂ ਬਣਵਾਈਆਂ ਨੇ ਵੀਰ ਜੀ ਹੋਣਾਂ ਨੇ, ਠੀਕ ਹੈ ਜੀ। ਬਾਜਵਾ ਗਰੁੱਪ ਤੋਂ ਜਿੱਦਾਂ ਅਨਾਉਂਸ ਕੀਤੀ ਸੀ ਹਿੱਟ ਕਬੂਤਰ ਦੀ ਪਰਵਾਜ਼, ਇਹ ਸ਼ੀਲਡ ਅਨਾਉਂਸ ਹੋਈ ਸੀ, ਠੀਕ ਹੈ ਜੀ। ਇਹ ਸ਼ੀਲਡ ਦਿੱਤੀ ਜਾਏਗੀ ਬਾਜਵਾ ਗਰੁੱਪ ਵੱਲੋਂ ਜੀ, ਠੀਕ ਹੈ ਜੀ। ਹਾਂਜੀ ਅੱਪੂ ਵੀਰ ਜੀ, ਤੀਸਰਾ ਇਨਾਮ ਕਿਹਨਾਂ ਦਾ ਆਇਆ ਜੇ ਜੀ?
ਤੀਜਾ ਇਨਾਮ ਬਚਨ ਉਸਤਾਦ ਦੇ ਸ਼ਾਗਿਰਦ ਦਾ, ਅਜੇ ਵੀਰ, ਪਾਰਟੀ ਵਿਜੇ ਉਸਤਾਦ ਜੀ ਢਾਬੇ ਵਾਲੇ।
ਠੀਕ ਹੈ ਜੀ। ਲਓ ਜੀ, ਆਓ ਜੀ। ਹਾਂਜੀ, ਹਾਂਜੀ, ਹਾਂਜੀ। ਆ ਲਓ ਜੀ, ਬਚਨ ਉਸਤਾਦ ਜੀ ਵੀ ਆਪਣੇ ਵਿੱਚ ਮੌਜੂਦ ਨੇ।
ਤਾੜੀਆਂ ਭਾਜੀ।
ਮੁਬਾਰਕਾਂ ਵੀਰ, ਬਹੁਤ ਬਹੁਤ। ਆ ਲਓ ਜੀ, ਇੱਧਰ ਫੋਟੋ ਕਰਾ ਲਓ ਜੀ ਇੱਕ। ਠੀਕ ਹੋ ਗਿਆ ਜੀ, ਓਕੇ ਹੋ ਗਿਆ ਜੀ। ਹਾਂਜੀ ਅੱਪੂ ਵੀਰ ਜੀ, ਸੈਕਿੰਡ ਇਨਾਮ ਕਰੋ ਜੀ, ਅਨਾਉਂਸ ਕਰੋ ਵੀਰ ਜੀ, ਸੈਕਿੰਡ ਇਨਾਮ।
ਸੈਕਿੰਡ ਇਨਾਮ ਗੋਲਡੀ ਭਾਈ ਜੱਟ ਸਾਹਿਬ।
ਗੋਲਡੀ ਵੀਰ।
ਦੇ ਖਲੀਫਾ ਸਾਹਿਬ।
ਠੀਕ ਹੈ ਜੀ, ਸ਼ੀਨਾ ਗਰੁੱਪ ਤੋਂ, ਠੀਕ ਹੈ ਜੀ। ਆ ਲਓ ਜੀ। ਬਹੁਤ ਬਹੁਤ ਵਧਾਈਆਂ ਜੀ, ਤਾੜੀ ਜ਼ਰੂਰ ਮਾਰ ਦਿਆ ਕਰੋ ਇੱਕ ਵਾਰੀ। ਆ ਲਓ ਜੀ, ਸ਼ੀਨਾ ਗਰੁੱਪ ਤੋਂ ਸਾਰੇ ਮੈਂਬਰ। ਗੋਲਡੀ ਭਾਈ, ਇੱਧਰ ਵੇਖਿਓ ਜੀ। ਲਓ ਜੀ, ਬਬਲੂ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਗੋਲਡੀ ਵੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਅੱਪੂ। ਹਾਂਜੀ, ਹਾਂਜੀ, ਫਸਟ ਪ੍ਰਾਈਜ਼ ਜੀ। ਹਾਂਜੀ ਅੱਪੂ ਵੀਰ ਜੀ। ਹਾਂਜੀ ਅੱਪੂ ਵੀਰ ਜੀ।
ਫਸਟ ਪ੍ਰਾਈਜ਼ ਪਾਰਟੀ ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਸਿੰਮੂ ਵੀਰ ਦਾ ਸ਼ਾਗਿਰਦ ਜਸਪ੍ਰੀਤ ਬਾਬਾ ਜੀ ਫਰੂਟ ਮੰਡੀ ਵਾਲੇ।
ਠੀਕ ਹੈ ਜੀ।
ਉਸਤਾਦ ਸਾਹਿਬਾਨ, ਉਹਨਾਂ ਦਾ ਫਸਟ ਪ੍ਰਾਈਜ਼।
ਲਓ ਜੀ, ਜੱਜ ਵੀਰ ਹੁਣੀ, ਠੀਕ ਹੈ ਜੀ, ਬਾਬਾ ਜੀ ਫਰੂਟਾਂ ਵਾਲੇ। ਆ ਲਓ ਜੀ, ਸਿੰਮੂ ਉਸਤਾਦ ਜੀ ਤੇ ਬਿੱਲੇ ਉਸਤਾਦ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਜੱਜ ਵੀਰ ਜੀ ਹੋਣੀ ਆਪਣੇ ਵੱਲੋਂ ਸਨਮਾਨ ਕਰਦੇ ਹੋਏ ਆਪਣੇ ਉਸਤਾਦ ਜੀ ਹੋਣਾਂ ਦਾ ਜੀ, ਸਿੰਮੂ ਵੀਰ ਜੀ ਹੋਣਾਂ ਦਾ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਤੇ ਜੱਜ ਵੀਰ ਜੀ ਹੋਣਾਂ ਨੇ ਸਨਮਾਨ ਕੀਤਾ ਜੀ ਨੋਟਾਂ ਵਾਲੇ ਸਿਹਰੇ ਨਾਲ ਵੀਰ ਦਾ ਜੀ, ਠੀਕ ਹੈ ਜੀ, ਆਪਣੇ ਉਸਤਾਦ ਜੀ ਹੋਣਾਂ ਦਾ, ਠੀਕ ਹੈ ਜੀ। ਬਹੁਤ ਪਿਆਰ ਕਰਦੇ ਨੇ ਆਪਣੇ ਉਸਤਾਦ ਜੀ ਹੋਣਾਂ ਨੂੰ, ਸਾਰੇ ਵੀਰ ਬਹੁਤ ਪਿਆਰ ਕਰਦੇ ਨੇ, ਠੀਕ ਹੈ ਜੀ।
ਲੋ ਜੀ, ਅੱਪੂ ਵੀਰੇ ਇੱਧਰ ਵੇ, ਓਕੇ ਹੋ ਗਿਆ ਜੀ। ਲੋ ਜੀ।
ਬੱਚੇ ਦਾ ਕਰੀਏ ਬਾਬਾ ਜੀ, ਬੱਚੇ ਦਾ ਦਈਏ ਬਾਬਾ ਜੀ।
ਆਓ ਜੀ, ਇੱਧਰ ਆਓ ਵੱਡੇ ਭਾਜੀ, ਇੱਧਰ ਆਓ, ਬੱਚੇ ਗੱਲਾਂ ਬਾਅਦ ਕਰ ਲਿਓ।
ਆ ਲੋ ਜੀ।
ਹਿੱਟ ਬੱਚਾ।
ਹਿੱਟ ਬੱਚੇ ਦੀ ਦੋ ਜੀ ਆਵਾਜ਼ ਅੱਪੂ ਵੀਰ ਜੀ। ਹਾਂਜੀ ਅੱਪੂ ਵੀਰ ਜੀ, ਹਿੱਟ ਪਰਵਾਜ਼।
ਸਾਬੀ ਭਾਈ ਪਾਰਟੀ ਬਾਬਾ ਜੀ ਸੰਨੂ ਜੀ।
ਡੀਜੇ ਵਾਲੇ। ਠੀਕ ਹੈ ਜੀ।
ਆਪਣੇ ਮਾਣਯੋਗ ਉਸਤਾਦ।
ਪਰ ਪੂਰਾ ਜੋ ਕ੍ਰੈਡਿਟ ਜਾਂਦਾ ਵਾ, ਆਹ ਵੀਰ ਨੂੰ ਜਾਂਦਾ ਜੀ। ਠੀਕ ਹੈ ਜੀ। ਇਹ ਸਰੋਪਾ ਵੀ ਵੀਰ ਨੂੰ ਹੀ ਦੋ, ਇਹਨੇ ਹੀ ਸਾਂਭੇ ਜੇ, ਇਹਨੇ ਹੀ ਉਡਾਏ ਜੇ, ਭਾਈ ਹੁਣਾਂ ਨੇ ਬਸ ਐਂਟਰੀ ਕਰਾਈ ਜੇ। ਠੀਕ ਹੈ ਜੀ। ਭਾਈ ਹੁਣੀ ਸ਼੍ਰੀਨਗਰ ਸੀ ਟੂਰ ਤੇ, ਤੇ ਇਹਦਾ ਹੱਕਦਾਰ ਇਹੀ ਜੇ। ਆ ਲੋ ਜੀ।
ਹੈਪੀ ਮੇਜਰ, ਇੱਧਰ ਆਓ।
ਆ ਲੋ ਜੀ।
1100 ਰੁਪਿਆ ਭਾਈ ਜੋ ਕਿ ਆਪਾਂ ਕੀਤਾ ਸੀ, ਹੈਪੀ ਵੀਰ, ਮੇਜਰ ਵੀਰ ਸੱਤੂ ਉਸਤਾਦ ਦੀ ਯਾਦ ਵਿੱਚ ਇਹਨਾਂ ਨੇ ਦਿੱਤਾ 1100 ਰੁਪਿਆ ਬਹਾਦਰ ਬੱਚੇ ਦਾ।
ਠੀਕ ਹੈ ਜੀ।
ਬਹੁਤ ਬਹੁਤ ਵਧੀਆ ਬਾਈ, ਬਹੁਤ ਮੁਬਾਰਕਾਂ ਵੀਰ।
ਬਹੁਤ ਬਹੁਤ ਇਹਦਾ ਬਹੁਤ ਸੰਜੋਗ ਜੇ ਵੀਰ ਦਾ। ਜਿੱਦਣ ਆਪਾਂ ਮੋਹਰਾਂ ਲਾਉਣ ਵੀ ਵੀਰ ਦੀ ਛੱਤ ਤੇ ਗਏ ਸੀ, ਉਦਣ ਰਾਤ ਜ਼ਿਆਦੀ ਹੋ ਗਈ ਸੀ, ਵੀਡੀਓ ਨਹੀਂ ਬਣ ਸਕੀ ਸਾਡੇ ਕੋਲ ਤੇ ਵੀਰ ਨੂੰ ਨਹੀਂ ਕਵਰ ਕਰ ਸਕੇ ਆਪਾਂ। ਅੱਜ ਕਵਰ ਕਰਦੇ ਪਏ, ਇਹਦਾ ਬਹੁਤ ਮਾਣ ਸਨਮਾਨ ਹੋਇਆ ਜੇ ਵੀਰ ਦਾ। ਤੇ ਮੇਰਾ ਵੀਰ ਏਦਾਂ ਹੀ ਬਾਜ਼ੀਆਂ ਉਡਾਉਂਦਾ ਰਵੇ ਆਪਣੀ ਛੱਤ ਤੋਂ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ। ਆ ਲੋ ਜੀ, ਵੀਰ ਨੇ ਅੱਸੂ ਦੀ ਆਵਾਜ਼ ਦੇ ਤੀ ਜੇ ਵੀ ਆਪਾਂ ਸ਼ੀਲਡ 'ਚ ਕੋਠਾ ਪਾਉਣਾ ਜੇ।
ਚਲੋ ਜੀ, ਹਿੱਟ ਪਰਵਾਜ਼ ਜਸਪ੍ਰੀਤ।
ਹਾਂ, ਹਾਂਜੀ, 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 ਅੱਪੂ ਵੀਰ ਜੀ, ਅਨਾਉਂਸ ਕਰੋ ਜੀ।
ਹਿੱਟ ਪਰਵਾਜ਼ ਬਾਬਾ ਜੀ ਫਰੂਟ ਵਾਲੇ, ਉਹਨਾਂ ਦੇ ਮੁੰਡੇ ਦੀ।
ਉਹਨਾਂ ਦੀ ਛੱਤ ਦੀ, ਹਾਂਜੀ, ਹਾਂਜੀ।
ਪਾਰਟੀ ਸਿੰਮੂ ਉਸਤਾਦ।
ਠੀਕ ਹੈ ਜੀ।
ਵੀਰ ਆਪਣਾ ਆਸਟ੍ਰੇਲੀਆ ਵਾਲਾ, ਉਹਨਾਂ ਦੀ ਪਾਰਟੀ ਜੀ।
ਠੀਕ ਹੈ ਜੀ।
ਇਹਨਾਂ ਦੀ ਬੈਠੀ 5 ਵੱਜ ਕੇ 33 ਮਿੰਟ ਤੇ ਮਸਾਂ।
5 ਵੱਜ ਕੇ 35 ਮਿੰਟ ਤੇ, ਠੀਕ ਹੈ ਜੀ। ਕਲੈਪਿੰਗ ਕਰ ਦਿਓ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਸ਼ੀਲਡ ਦਿਓ ਜੀ ਹਿੱਟ ਪਰਵਾਜ਼ ਦੀ। ਆ ਲੋ ਜੀ, ਹਿੱਟ ਪਰਵਾਜ਼ ਦੀ ਸ਼ੀਲਡ।
ਹਾਂ ਜੀ, ਸ਼ੀਲਡ।
ਇਹ ਕੀ ਦੇ ਰਹੇ ਆਪਾਂ ਜੀ?
ਚਾਂਦੀ ਦੀਆਂ
ਸ਼ੀਲਡ ਦੇ ਨਾਲ ਚਾਂਦੀ ਦੀਆਂ।
ਚਾਂਦੀ ਦੀਆਂ ਝਾਂਜਰਾਂ। ਇਹ ਕਿਹਨਾਂ ਵੱਲੋਂ ਦੇ ਰਹੇ ਆ ਅੱਪੂ ਵੀਰ ਜੀ? ਇਹ ਅੱਪੂ ਵੀਰ ਜੀ ਵੱਲੋਂ।
ਤੇ ਆ 2100 ਰੁਪਿਆ ਆਪਣੇ ਮਾਣਯੋਗ ਸੰਜੂ ਉਸਤਾਦ ਜੀ, ਉਹਨਾਂ ਨੇ ਆਪਣੇ ਵੱਲੋਂ ਹਿੱਟ ਪਰਵਾਜ਼ ਦਿੱਤੀ।
ਠੀਕ ਹੈ ਜੀ।
ਲੈ ਆਪਣੀ।
ਇੱਕ ਹੈ ਜੀ।
ਹਾਂਜੀ। ਆ ਲੋ ਜੀ, ਆਹ ਆਪਣੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ ਬਾਜਵਾ ਗਰੁੱਪ ਤੋਂ, ਠੀਕ ਹੈ ਜੀ। ਇਹ ਉਸਤਾਦ ਜੀ ਹੁਣਾਂ ਨੇ ਅਨਾਉਂਸ ਕੀਤੀ ਸੀ ਸ਼ੀਲਡ ਬਾਜਵਾ ਗਰੁੱਪ ਤੋਂ, ਤੇ ਉਸਤਾਦ ਜੀ ਹੁਣੀ ਦੇ ਰਹੇ ਨੇ ਹਿੱਟ ਕਬੂਤਰ ਨੂੰ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਜੀ। ਲੋ ਜੀ।
ਆਓ ਸਿੰਮੂ ਭਾਈ।
ਆਓ ਸਿੰਮੂ ਜੀ।
ਆ ਲੋ ਜੀ। ਹਾਂਜੀ ਅੱਪੂ ਵੀਰ ਜੀ।
ਇਹ ਭਾਈ ਆਪਾਂ ਆਪਣਾ ਸਨਮਾਨ ਦੇਣ ਲੱਗੇ।
ਹਾਂਜੀ, ਹਾਂਜੀ।
ਆਓ ਉਸਤਾਦ ਜੀ। ਬਿੱਲਾ ਵੀਰ ਆਸਟ੍ਰੇਲੀਆ ਵਾਲਾ।
ਆ ਠੀਕ ਹੈ ਜੀ।
ਸਿੰਮੂ ਵੀਰ।
ਹਲੋ ਜੀ, ਬਿੱਲਾ ਵੀਰ ਆਸਟ੍ਰੇਲੀਆ ਤੋਂ ਤੇ ਸਿੰਮੂ ਵੀਰ ਜੀ, ਆਲ ਅੰਮ੍ਰਿਤਸਰ ਚੈਂਪੀਅਨ ਵੱਲੋਂ ਅੱਪੂ ਵੀਰ, ਫਰੈਂਡ ਕਬੂਤਰ ਕਲੱਬ ਸੁਲਤਾਨਵਿੰਡ ਰੋਡ। ਠੀਕ ਹੈ ਜੀ।
ਆ ਤਿੰਨ ਹਿੱਟਾਂ ਮਾਰੀਆਂ ਸੀ ਜੀ ਲਾਹੌਰ ਵਾਲੀ ਮਾਦੀ ਨੂੰ, ਉਹਦੇ ਕਰਕੇ ਇਹਨਾਂ ਨੂੰ ਬਹਾਦਰ ਇਨਾਮ ਦੇਣ ਲੱਗੇ।
ਠੀਕ ਹੈ ਜੀ, ਉਸ ਵੀਡੀਓ ਵੀ ਲਾਈ ਆਪਾਂ, ਛੱਤ ਤੇ ਜਾ ਕੇ ਕਵਰੇਜ ਕੀਤੀ ਸੀ, ਠੀਕ ਹੈ ਜੀ, ਥੋੜੇ ਕੁ ਦਿਨ ਪਹਿਲਾਂ, ਤੇ ਬਹੁਤ ਵਧੀਆ ਰਿਸਪੌਂਸ ਦਿੱਤਾ ਵਾ ਸਾਰੇ ਵੀਰਾਂ ਨੇ। ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਠੀਕ ਹੈ ਵੀਰ ਜੀ। ਦੋ ਜੀ। ਸਿੰਮੂ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੇ ਉਸਤਾਦ ਸਾਹਿਬਾਨ ਨੂੰ, ਤੁਹਾਡੇ ਵੱਡੇ ਬ੍ਰਦਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਸਾਰੀ ਪਾਰਟੀ ਨੂੰ। ਲੋ ਜੀ। ਹਾਂਜੀ ਅੱਪੂ ਵੀਰ ਜੀ।
ਹਾਂਜੀ ਜੀ, ਆਹ ਆਪਣੇ ਮਾਣਯੋਗ ਉਸਤਾਦ ਸਾਹਿਬਾਨ ਸੰਜੂ ਉਸਤਾਦ ਜੀ ਸੁਲਤਾਨਵਿੰਡ ਰੋਡ ਤੋਂ, ਉਹਨਾਂ ਦਾ ਆਪਾਂ ਸਨਮਾਨ ਕਰਨ ਦੇ ਫਰੈਂਡ ਪਿਜਨ ਕਲੱਬ ਵੱਲੋਂ ਜੀ।
ਲੋ ਜੀ।
ਆਪਣੇ ਅੱਜ ਤੋਂ ਬਾਅਦ ਆਪਣੇ ਇਲਾਕੇ ਦੇ ਕਰਤਾ ਧਰਤਾ ਸੰਜੂ ਉਸਤਾਦ ਜੀ ਆਪਣੇ ਸ਼ੀਲਡ ਦੇ ਚੇਅਰਮੈਨ ਆ ਜੀ ਅੱਜ ਤੋਂ ਬਾਅਦ। ਸਾਰੇ ਭਰਾ ਕਲੈਪਿੰਗ ਕਰੋ ਜੀ।
ਕਲੈਪਿੰਗ ਕਰੋ ਜੀ।
ਲੋ ਜੀ, ਅਨਾਉਂਸਮੈਂਟ ਵੀ ਕਰਤੀ ਏ ਤੇ ਲੋ ਜੀ, ਵਿਸ਼ੇਸ਼ ਸਨਮਾਨ ਉਸਤਾਦ ਜੀ ਹੋਣਾਂ ਦਾ। ਚੇਅਰਮੈਨੀ ਦਾ ਅਹੁਦਾ ਵੀ ਮਿਲ ਗਿਆ ਉਸਤਾਦ ਜੀ ਹੋਣਾਂ ਨੂੰ।
ਆ ਲਾਟੀ। ਇਹ ਆਪਣੇ ਮਾਨਯੋਗ ਉਸਤਾਦ ਸਾਹਿਬਾਨ ਲਾਟੀ ਉਸਤਾਦ ਜੀ ਕੜਿਆਂ ਵਾਲੇ ਜੀ, ਇਹ ਵੀ ਅੱਜ ਤੋਂ ਬਾਅਦ ਆਪਣੇ ਚੇਅਰਮੈਨ ਜੀ, ਪੰਜ ਮੈਂਬਰੀ ਕਮੇਟੀ ਦੇ ਵੱਡੇ। ਜੋ ਵੀ ਆਪਣਾ ਸ਼ੀਲਡ ਦਾ ਫੈਸਲਾ ਹੋਏਗਾ, ਚੇਅਰਮੈਨ ਆਪਣੇ ਕਰਨਗੇ ਜੀ ਵੱਡੇ।
ਠੀਕ ਹੈ ਉਸਤਾਦ ਜੀ, ਮਨਜ਼ੂਰ ਹੈ ਜੀ?
ਓਏ, ਕਲੈਪਿੰਗ ਕਰ ਦਿਓ ਜੀ।
ਆ ਲੋ ਜੀ।
ਆਹ ਉਸਤਾਦ ਜੀ। ਉਹ ਉਸਤਾਦ ਜੀ। ਇਹ ਆਪਣੇ ਬਾਬਾ ਜੀ ਫਰੂਟਾਂ ਵਾਲੇ, ਆਪਣੇ ਉਸਤਾਦ ਸਾਹਿਬਾਨ ਵੱਡੇ, ਇਹ ਵੀ ਆਪਣੇ ਸ਼ੀਲਡ ਦੇ ਮੋਹਤਬਰ ਜੀ। ਇਹ ਵੀ ਆਪਣੇ ਪੰਜ ਮੈਂਬਰੀ ਕਮੇਟੀ ਹੈਗੀ ਚੇਅਰਮੈਨਾਂ ਚ, ਇਹ ਵੀ ਆਪਣੇ ਵੱਡੇ ਅਹੁਦੇਦਾਰ ਜੀ। ਇਹ ਵੀ ਜਦੋਂ ਵੀ ਆਪਣਾ ਕੋਈ ਫੈਸਲਾ ਹੋਏਗਾ, ਪੰਜ ਮੈਂਬਰੀ ਕਮੇਟੀ ਬਹਿ ਕੇ ਫੈਸਲਾ ਸੁਣਾਇਆ ਜਾਏਗਾ ਜੀ।
ਠੀਕ ਹੈ ਜੀ।
ਰੋਕੀ ਉਸਤਾਦ ਜੀ। ਆਹ ਆਪਣੇ ਰੋਕੀ ਉਸਤਾਦ ਜੀ ਮਾਣਯੋਗ ਬਾਜਵਾ ਗਰੁੱਪ ਤੋਂ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਜੀ ਫਰੈਂਡ ਪਿਜਨ ਕਲੱਬ ਵੱਲੋਂ। ਇਹ ਵੀ ਆਪਣੇ ਪੰਜ ਮੈਂਬਰੀ ਕਮੇਟੀ ਦੇ ਮੇਨ ਮੈਂਬਰ ਜੀ ਅੱਜ ਤੋਂ ਬਾਅਦ।
ਠੀਕ ਹੈ ਜੀ। ਲੋ ਜੀ।
ਆਓ ਉਸਤਾਦ ਜੀ।
ਆਜੋ ਸਾਜੀ, ਜਾਓ। ਰਾਜੂ ਉਸਤਾਦ ਜੀ ਪਾਪੜਾਂ ਵਾਲੇ।
ਹਾਂਜੀ ਵਿੱਕੀ ਵੀਰ ਜੀ।
ਆਹ ਰਾਜੂ ਉਸਤਾਦ ਜੀ ਆਪਣੇ ਪਾਪੜਾਂ ਵਾਲੇ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਜੀ ਫਰੈਂਡ ਪਿਜਨ ਵੱਲੋਂ ਜੀ।
ਆ ਲੋ ਜੀ।
ਤਾੜੀਆਂ ਮਾਰਦਿਆ ਕਰੋ ਯਾਰ।
ਉਹ ਨਹੀਂ, ਨਹੀਂ।
ਲੋ ਜੀ ਉਸਤਾਦ ਜੀ। ਹਾਂਜੀ ਅੱਪੂ ਵੀਰ ਜੀ।
ਭਾਈ, ਆਪਣੇ ਭਾਈ, ਉਹਨਾਂ ਦੀ ਯਾਦ 'ਚ ਆਪਾਂ ਸ਼ੀਲਡ ਲਵਾਣੀ ਹੈ ਅੱਸੂ ਦੇ ਪਹਿਲੇ ਐਤਵਾਰ ਦੀ, ਉਹਨਾਂ ਨੂੰ ਸਨਮਾਨਿਤ ਕਰਨ ਲੱਗੇ ਸੰਜੂ ਉਸਤਾਦ ਜੀ, ਉਹਨਾਂ ਦੇ ਬੇਟੇ ਨੂੰ।
ਜੱਸੇ ਭਾਈ ਆਓ।
ਆ ਲੋ ਜੀ, ਜੱਸੇ ਵੀਰ ਜੀ ਕਚਹਿਰੀ ਵਾਲੇ।
ਜੱਸਾ ਵੀਰ ਜੀ ਆਪਣੇ ਕਚਹਿਰੀ ਵਾਲੇ।
ਲੋ ਜੀ।
ਆਪਣੇ ਪਾਰਟੀ ਸੰਜੂ ਉਸਤਾਦ।
ਪਾਰਟੀ ਸੰਜੂ ਉਸਤਾਦ।
ਫਰੈਂਡ ਪਿਜਨ ਕਲੱਬ ਵੱਲੋਂ, ਠੀਕ ਹੈ ਜੀ, ਮਾਨ ਸਨਮਾਨ ਕਰਦੇ ਹੋਏ।
ਬਬਲੂ ਉਸਤਾਦ ਜੀ ਕਿੱਥੇ ਆ?
ਹਲੋ, ਹਲੋ।
ਬੁਲਾ ਲਓ ਯਾਰ, ਇੱਕ ਮਿੰਟ, ਕੀ ਹੈ?
ਆਵਾਜ਼ ਦੇ।
ਬਬਲੂ ਉਸਤਾਦ ਜੀ।
ਭਾਈ ਸ਼ੀਨਾ ਗਰੁੱਪ ਤੋਂ ਵੱਡੇ ਉਸਤਾਦ ਜੀ।
ਇਹ ਆਪਣੇ ਬਬਲੂ ਉਸਤਾਦ ਜੀ ਹੋਣੀ, ਠੀਕ ਹੈ ਜੀ, ਸ਼ੀਨਾ ਗਰੁੱਪ ਤੋਂ।
ਆ ਸਿੰਮੂ ਭਾਈ। ਉਹ ਆ ਉਸਤਾਦ ਯਾਰ, ਦੱਸ।
ਲੋ ਜੀ। ਹਾਂਜੀ ਅੱਪੂ ਵੀਰ ਜੀ।
ਆ ਸਿੰਮੂ ਭਾਈ ਆਪਣੇ ਵੱਡੇ।
ਆ ਠੀਕ ਹੈ ਜੀ।
ਉਹਨਾਂ ਦਾ ਵੀ ਸਨਮਾਨਿਤ ਜੀ।
ਲੋ ਜੀ।
ਫਰੈਂਡ ਪਿਜਨ ਕਲੱਬ ਵੱਲੋਂ। ਆ ਫੋਟੋਗ੍ਰਾਫਰ ਰਹਿ ਗਿਆ ਆਪਣਾ, ਇੱਧਰ ਆਓ।
ਉਹ ਫੋਟੋਗ੍ਰਾਫਰ ਨਹੀਂ, ਯੂਟਿਊਬਰ। ਆ ਲੋ ਜੀ।
ਮੈਂ ਬੋਲ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਨੂੰ। ਇੰਨਾ ਮਾਣ ਦਿੰਦੇ ਹੋਏ ਇਹ ਵੀਰ, ਠੀਕ ਹੈ ਜੀ, ਆਪਣੇ ਛੋਟੇ ਭਰਾ ਨੂੰ, ਠੀਕ ਹੈ ਜੀ, ਜਿੰਨੇ ਵੀ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਤੇ ਆਪਣੇ ਭਰਾਵਾਂ ਦੀ ਮੌਜੂਦਗੀ ਦੇ ਵਿੱਚ ਆਪਣਾ ਸਨਮਾਨ ਕਰਦੇ ਪਏ ਨੇ ਫਰੈਂਡ ਪਿਜਨ ਕਲੱਬ ਤੋਂ। ਬਹੁਤ ਬਹੁਤ ਧੰਨਵਾਦ ਜੀ ਅੱਪੂ ਵੀਰ ਹੁਣਾਂ ਦਾ, ਠੀਕ ਹੈ ਜੀ, ਵਿੱਕੀ ਵੀਰ ਹੁਣਾਂ ਦਾ, ਪੰਜ ਮੈਂਬਰੀ ਕਮੇਟੀ, ਹੈਪੀ ਵੀਰ, ਬਾਬਾ ਜੀ, ਨੰਨੂ ਵੀਰ, ਠੀਕ ਹੈ ਜੀ।
ਨਹੀਂ, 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 ਸਿੱਧਾ 1 ਨੰਬਰ ਦੇ ਚੌਂਕ 'ਚ ਪੁੱਛੋਗੇ।
ਆ ਬਹੁਤ ਵਧੀਆ ਵੀਡੀਓ ਬਣਾਉਂਦੇ ਜੀ ਜੋਨੀ ਭਾਈ, ਸਾਰੇ ਵੀਰ ਭਰਾ ਸਹਿਯੋਗ ਦਾ।
ਧੰਨਵਾਦ ਜੀ ਬਹੁਤ ਬਹੁਤ ਜੀ।
ਉਸਤਾਦ ਜੀ, ਪਿੱਛੇ ਪਿੱਛੇ ਕਿਉਂ ਰਹਿੰਦੇ ਵੀ, ਅੱਗੇ ਆਓ।
ਹਾਂਜੀ, ਲੋ ਜੀ।
ਆਪਣੇ ਮਾਣਯੋਗ ਬਚਨ ਉਸਤਾਦ ਜੀ ਅਰਜਨ ਨਗਰ ਤੋਂ ਜੀ, ਉਹਨਾਂ ਨੂੰ ਫਰੈਂਡ ਪਿਜਨ ਵੱਲੋਂ ਸਨਮਾਨਿਤ ਕੀਤਾ ਜਾਂਦਾ। ਬਾਕੀ ਬਾਬਾ ਜੀ ਇੱਧਰ ਆਓ ਜਰਾ।
ਹਾਂਜੀ, ਲਓ ਵੀਰ ਜੀ, ਜਿੱਦਾਂ ਕਿ ਮੈਂ ਕਿਹਾ ਵਾ ਜੀ, ਪੰਜ ਮੈਂਬਰੀ ਕਮੇਟੀ ਜਿਨ੍ਹਾਂ ਵੱਲੋਂ ਸ਼ੀਲਡ ਉਡਾਈ ਗਈ ਸੀ, ਫਰੈਂਡ ਪਿਜਨ ਕਲੱਬ, ਠੀਕ ਹੈ ਜੀ। ਲਓ ਜੀ ਉਸਤਾਦ ਜੀ, ਕਰੋ ਜੀ ਸਨਮਾਨਿਤ ਜੀ। ਇਹ ਆਪਣਾ ਆਪੂ ਵੀਰ ਮੰਦਰ ਵਾਲੇ ਬਾਜ਼ਾਰ ਚੋਂ। ਇਹ ਵਿੱਕੀ ਵੀਰ ਜੀ ਬੇਕਰੀ ਵਾਲੇ ਮੰਦਰ ਵਾਲੇ ਬਾਜ਼ਾਰ ਚੋਂ। ਹੈਪੀ ਪਹਿਲਵਾਨ ਜੀ ਪੱਥਰਾਂ ਵਾਲੀ ਪਾਰਕ ਤੋਂ। ਇਹ ਨੰਨੂ ਵੀਰ ਜੀ ਮੰਦਰ ਵਾਲੇ ਬਾਜ਼ਾਰ ਚੋਂ। ਇਹ ਲੋ ਜੀ, ਆਪਣੇ ਟੋਨੀ ਬਾਬਾ ਜੀ ਮੰਦਰ ਵਾਲੇ ਬਾਜ਼ਾਰ ਚੋਂ, ਠੀਕ ਹੈ ਜੀ। ਇਹ ਬਹੁਤ ਵਧੀਆ ਸ਼ੀਲਡ ਉਡਵਾਈ ਆ ਜੀ ਇਹਨਾਂ ਨੇ, ਵੀਰ ਜੀ ਹੁਣਾਂ ਨੇ।
ਉਹ ਭਰਾ ਲੌਂਸ ਤੇ ਨੇ ਕਰਾ।
ਹਾਂਜੀ, ਹਾਂਜੀ, ਲੋ ਜੀ, ਕਾਕੂ ਵੀਰ ਸੁਲਤਾਨਵਿੰਡ ਪਿੰਡ ਤੋਂ ਜੀ, ਠੀਕ ਹੈ ਜੀ। ਹਲੇ ਹਾਂਜੀ, ਆਪੂ ਵੀਰ ਜੀ।
ਆਓ ਉਸਤਾਦ ਜੀ, ਉਸਤਾਦ ਜੀ।